ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਪੋਸਟ ਆਫਿਸ ਦੇ ਵਿੱਚ ਜਿਹੜੇ ਆਪਣੇ ਡਾਕਖਾਨੇ ਆ, ਉਹਦੇ ਵਿੱਚ ਪੋਸਟਾਂ ਨਿਕਲੀਆਂ, ਜਿਹਦੇ ਵਿੱਚ ਪੰਜਾਬ ਦੀਆਂ ਪੋਸਟਾਂ ਵੀ ਕਾਫੀ ਹੈਗੀਆਂ। ਤਾਂ ਇਹ ਭਰਤੀ ਦਾ ਨੋਟੀਫਿਕੇਸ਼ਨ ਲੋਡ ਹੋ ਚੁੱਕਿਆ ਹੈਗਾ, ਅਪਲੋਡ ਹੋ ਚੁੱਕਿਆ ਰਾਜੇ। ਚੁਤਾਲੀ ਹਜ਼ਾਰ ਪਲੱਸ ਟੋਟਲ ਵੈਕੈਂਸੀ ਹੈਗੀ, ਠੀਕ ਹੈ ਜੀ। ਸਿੱਧੀ ਭਰਤੀ ਹੈ ਇਹ, ਠੀਕ ਹੈ ਜੀ। ਤੇ ਕਿਵੇਂ ਦਾ ਪ੍ਰੋਸੈਸ ਰਹੂਗਾ, ਕੀ ਸਾਰਾ ਪ੍ਰੋਸੈਸ ਆ, ਉਹ ਆਪਾਂ ਵੀਡੀਓ ਦੇ ਵਿੱਚ ਜਾ ਕੇ ਚੈੱਕ ਕਰਦੇ ਹਾਂ, ਠੀਕ ਹੈ ਜੀ। ਚਲੋ ਜੀ, ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਦਾ, ਜੇ ਕੋਈ ਕਹਿੰਦੇ ਪੰਜਾਬ ਪੁਲਿਸ ਦਾ ਬੈਚ ਲੈਣਾ ਚਾਹੁੰਦਾ ਰਾਜੇ, ਅੱਜ ਦੇ ਤੇ ਕੱਲ੍ਹ ਦਾ ਦਿਨ ਪਝੱਤਰ ਪਰਸੈਂਟ ਆਫ ਚੱਲ ਰਿਹਾ ਬੈਚ ਦੇ ਉੱਪਰ, ਪਝੱਤਰ ਪਰਸੈਂਟ ਆਫ, ਠੀਕ ਹੈ ਜੀ। ਬਿਲਕੁਲ ਨਾਰਮਲ ਪ੍ਰਾਈਸ 'ਤੇ ਤੁਹਾਨੂੰ ਬੈਚ ਮਿਲ ਰਿਹਾ ਹੈ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ, ਕਰ ਸਕਦਾ। ਬਾਕੀ ਰਾਜੇ, ਪਟਵਾਰੀ ਦਾ ਬੈਚ ਬਿਲਕੁਲ ਫਰੈਸ਼ ਆਪਣੇ ਕੋਲ ਚੱਲ ਰਿਹਾ, ਜਿਹਦੀਆਂ ਭਰਤੀਆਂ ਦਾ ਨੋਟੀਫਿਕੇਸ਼ਨ ਰਾਜੇ ਦੋ ਹਫ਼ਤਿਆਂ ਤੱਕ ਇਹਦਾ ਭਰਤੀ ਦੇ ਫਾਰਮ ਆਨਲਾਈਨ ਹੋ ਜਾਣਗੇ। ਕਲਰਕ ਦੇ ਪੇਪਰ ਦੇ ਵਿੱਚ ਵੀ ਤੁਹਾਡੇ ਕੋਲ ਦੋ ਤੋਂ ਤਿੰਨ ਮਹੀਨੇ ਰਹਿ ਚੁੱਕੇ ਆ ਤੇ ਬੀਡੀਓ ਦਾ ਪੇਪਰ ਤੁਹਾਡਾ ਰੀਓਪਨ ਹੋਊਗਾ। ਤੇ ਬਾਕੀ ਗਰੁੱਪ ਡੀ ਦੀ ਤਿਆਰੀ ਤੇ ਆਲ ਪੰਜਾਬ ਦੇ ਐਗਜ਼ਾਮਾਂ ਦੀ ਤਿਆਰੀ ਤੇ ਤੁਸੀਂ ਆਪਣਾ ਚੜ੍ਹਦੀ ਕਲਾ ਬੈਚ ਵੀ ਲੈ ਸਕਦੇ ਹੋਗੇ, ਠੀਕ ਹੈ ਜੀ। ਇਹਨਾਂ ਬੈਚਾਂ ਦੇ ਵਿੱਚ ਤੁਹਾਨੂੰ ਸਾਰੇ ਇੱਕ ਬੈਚ ਤੋਂ ਕਿਸੇ ਸਾਰੇ ਪੇਪਰਾਂ ਤੇ ਇੰਗਲਿਸ਼ ਦੀਆਂ ਕਲਾਸਾਂ ਵੀ ਤੁਹਾਡੀਆਂ ਤੇ ਮੈਥ ਦੀਆਂ ਤਾਂ ਤੁਹਾਡੀਆਂ ਜਿੱਥੇ ਸਾਰੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ। ਤੇ ਸਾਰਾ ਕੁਝ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚੇ ਕੋਲ ਆਈਫੋਨ ਹੈ ਤੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ ਤੇ O R G code fill ਕਰਨਾ ਡਬਲ ਐਕਸ ਰੈਮ, ਤੇ ਆਹ ਨੰਬਰ ਤੁਸੀਂ ਕਾਲ ਵੀ ਕਰ ਸਕਦੇ ਹੋ। ਜਲਦੀ ਤੋਂ ਜਲਦੀ ਨਾਲ ਜੁਆਇਨ ਕਰ ਸਕਦੇ ਹੋ ਪੰਜਾਬ ਪੁਲਿਸ ਵਾਲੇ ਬੱਚਿਆਂ ਨੇ, ਜਿਨ੍ਹਾਂ ਨੇ ਪੇਪਰ ਦੇਣਾ ਹਜੇ, ਜਿਨ੍ਹਾਂ ਕੋਲ ਟਾਈਮ ਪਿਆ ਹੈਗਾ, ਠੀਕ ਹੈ ਜੀ। ਕੱਲ੍ਹ ਦਾ ਤੇ ਪਰਸੋਂ ਦਿਨ ਇਹ ਆਫਰ ਰਹੂਗਾ। ਤਾਂ ਰਾਜੇ, ਅੱਜ ਆਪਾਂ ਗੱਲ ਕਰਦੇ ਜਿਹੜੀ ਪੋਸਟ ਆਫਿਸ ਦੇ ਵਿੱਚ ਭਰਤੀ ਆਈ ਹੈ, ਇਹਦੇ ਬਾਰੇ। ਚਲੋ ਜੀ, ਆਪਾਂ ਮੇਨ ਮੇਨ ਚੀਜ਼ਾਂ ਡਿਸਕਸ਼ਨ ਕਰਦੇ ਜਾਵਾਂਗੇ ਇਹਦੇ ਵਿੱਚ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਇਹਦੇ ਕੀ ਦੇਖਣਾ ਹੈਗਾ? ਸਭ ਤੋਂ ਪਹਿਲਾਂ ਤੁਸੀਂ ਇਹਦੀ ਰਜਿਸਟ੍ਰੇਸ਼ਨ ਡੇਟ ਦੇਖ ਲਓ। ਰਜਿਸਟ੍ਰੇਸ਼ਨ ਡੇਟ ਹੈਗੀ ਪੰਦਰਾਂ ਸੱਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਪੰਜ ਅੱਠ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਹਦੇ ਫਾਰਮ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਮੰਨ ਲਓ ਰਾਜੇ ਤੁਹਾਡੀ ਕੋਈ ਕਰੈਕਸ਼ਨ ਰਹੇਗੀ, ਤੁਹਾਡੀ ਕੋਈ ਚੀਜ਼ ਗਲਤ ਭਰੀ ਗਈ, ਕੋਈ ਨਾਂ ਭਰਿਆ ਗਿਆ ਗਲਤ, ਕੋਈ ਕੈਟਾਗਰੀ ਗਲਤ ਭਰੀ ਗਈ, ਠੀਕ ਹੈ ਜੀ, ਕੋਈ ਮੇਲ ਗਲਤ ਭਰੀ ਗਈ, ਤਾਂ ਤੁਸੀਂ ਛੇ ਤੋਂ ਲੈ ਕੇ ਅੱਠ ਤਰੀਕ ਤੱਕ ਉਹਦੇ ਵਿੱਚ ਕਰੈਕਸ਼ਨ ਕਰਵਾ ਸਕਦੇ। ਇਸ ਤੋਂ ਬਾਅਦ ਕੋਈ ਕਰੈਕਸ਼ਨ ਨਹੀਂ ਹੋਣੀ। ਵੈਕੈਂਸੀਆਂ ਦਾ ਨੋਟੀਫਿਕੇਸ਼ਨ ਬੜਾ ਵੱਡਾ, ਮੈਂ ਤੁਹਾਨੂੰ ਮੇਨ ਮੇਨ ਚੀਜ਼ ਦੱਸੂੰਗਾ। ਵੈਕੈਂਸੀਆਂ ਦੇ ਵਿੱਚ ਦੋ ਹੈ ਜੀ, ਇੱਕ ਤਾਂ ਬੀ ਪੀ ਐਮ ਦੀਆਂ, ਇੱਕ ਏ ਬੀ ਪੀ ਐਮ ਦੀਆਂ, ਡਾਕ ਸੇਵਕ ਦੀਆਂ, ਠੀਕ ਹੈ ਜੀ। ਆਹ ਤਨਖਾਹ ਦਾ ਪ੍ਰੋਸੀਜਰ ਹੈ ਦੋਨਾਂ ਦਾ। ਇਸ ਤੋਂ ਬਾਅਦ ਤੁਸੀਂ ਏਜ ਲਿਮਟ ਦੇਖ ਸਕਦੇ ਹੋ ਜੀ, ਅਠਾਰਾਂ ਤੋਂ ਲੈ ਕੇ ਚਾਲੀ ਸਾਲ ਤੱਕ ਉਮਰ ਤੱਕ ਕੈਂਡੀਡੇਟ ਇਹਦੇ ਵਿੱਚ ਅਪਲਾਈ ਹੈ ਜਿਹੜੇ ਉਹ ਕਰ ਸਕਦੇ ਹੈਗੇ, ਠੀਕ ਹੈ ਜੀ। ਤੁਹਾਡੀ ਏਜ ਇੰਨੀ ਰਾਜੇ ਲਾਸਟ ਡੇਟ ਤੱਕ ਹੋਣੀ ਚਾਹੀਦੀ ਹੈ, ਲਾਸਟ ਡੇਟ ਤੱਕ ਤੁਹਾਡੀ ਇੰਨੀ ਏਜ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਰਾਜੇ ਇਹ ਛੋਟ ਦਿੱਤੀ ਹੋਈ ਹੈਗੀ ਕੈਟਾਗਰੀ ਵਾਲਿਆਂ ਨੂੰ, ਆਹ ਤੁਸੀਂ ਆਪਦੇ ਆਪ ਚੈੱਕ ਕਰ ਲਓ ਜਿਨ੍ਹਾਂ ਨੂੰ ਕੋਈ ਛੋਟ ਦਿੱਤੀ ਗਈ ਹੈਗੀ, ਠੀਕ ਹੈ ਜੀ। ਤੇ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ, ਯੋਗਤਾ ਕੀ ਹੋਣੀ ਚਾਹੀਦੀ ਹੈ ਤੁਹਾਡੀ? ਕਹਿੰਦੇ ਯੋਗਤਾ ਤੁਹਾਡੀ ਹੋਣੀ ਚਾਹੀਦੀ ਹੈਗੀ ਐਜੂਕੇਸ਼ਨ ਕੁਆਲੀਫਿਕੇਸ਼ਨ ਫੋਰ ਜੀ ਡੀ ਐਸ ਵਾਸਤੇ ਤੁਹਾਡੀ ਕੋਲੇ ਸੈਕੰਡਰੀ ਸਕੂਲ ਐਜੂਕੇਸ਼ਨ ਦੇ ਵਿੱਚ ਪਾਸ ਸਰਟੀਫਿਕੇਟ ਹੋਣਾ ਚਾਹੀਦਾ, ਠੀਕ ਹੈ ਜੀ। ਅਤੇ ਸੀਨੀਅਰ ਸੈਕੰਡਰੀ ਹੋ ਗਿਆ ਆਪਣਾ, ਠੀਕ ਹੈ ਜੀ। ਆਫ ਦਸਵੀਂ ਕਲਾਸ ਦੇ ਵਿੱਚ ਤੁਹਾਡੇ ਕੋਲੇ ਮੈਥ ਅਤੇ ਇੰਗਲਿਸ਼ ਹੋਣੀ ਚਾਹੀਦੀ ਹੈ, ਜਿਹਦੇ ਨਾਲ ਤੁਸੀਂ ਕਲਾਸ ਪਾਸ ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਬਾਕੀ ਤੁਹਾਡੇ ਕੋਲੇ ਆਪਦੀ ਲੋਕਲ ਲੈਂਗੁਏਜ ਹੋਣੀ ਚਾਹੀਦੀ, ਜਿਵੇਂ ਆਪਣੇ ਪੰਜਾਬ ਵਾਲੇ ਬੱਚਿਆਂ ਕੋਲ ਦਸਵੀਂ ਦੇ ਵਿੱਚ ਪੰਜਾਬੀ ਹੋਣੀ ਲਾਜ਼ਮੀ ਹੈਗੀ।
ਹੋਰ ਤੁਹਾਡੇ ਕੋਲ ਕੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ? ਤੁਹਾਨੂੰ ਸਾਈਕਲਿੰਗ ਆਉਣੀ ਚਾਹੀਦੀ ਹੈ, ਸਾਈਕਲ ਆਉਣਾ ਚਾਹੀਦਾ ਚਲਾਉਂਦਾ ਹੋਇਆ, ਠੀਕ ਹੈ ਜੀ। ਅਤੇ ਤੁਹਾਨੂੰ ਕੰਪਿਊਟਰ ਬਾਰੇ ਨੌਲੇਜ ਹੋਣੀ ਚਾਹੀਦੀ ਹੈਗੀ, ਆਮ ਜੀਵਨ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ। ਔਨਲਾਈਨ ਅਪਲਾਈ ਜਿਹੜਾ ਤੁਸੀਂ ਫਾਰਮ ਕਰਨਾ ਰਾਜੇ, ਇਹਨਾਂ ਦੀ ਆਹ ਵੈਬਸਾਈਟ ਹੈ, ਇਹ 'ਤੇ ਜਾ ਕੇ ਤੁਸੀਂ ਔਨਲਾਈਨ ਫਾਰਮ ਹੈ ਜਿਹੜਾ ਇਹ ਅਪਲਾਈ ਕਰ ਸਕਦੇ ਹੋ। ਸਿਲੈਕਸ਼ਨ ਕੀ, ਸਿਲੈਕਸ਼ਨ ਦਾ ਪ੍ਰੋਸੈਸ ਕੀ ਰਹੂਗਾ, ਸਾਰਾ ਦੇਖ ਲਿਓ ਰਾਜੇ, ਠੀਕ ਹੈ ਜੀ। ਜਿਹੜੀ ਸਿਲੈਕਸ਼ਨ ਹੋਊਗੀ ਉਹ ਮੈਰਿਟ ਦੇ ਬੇਸ 'ਤੇ ਹੋਊਗੀ। ਮੈਰਿਟ ਬੇਸ 'ਤੇ ਕਾਹਦੇ ਨੰਬਰ ਚੱਕੇ ਜਾਣਗੇ ਰਾਜੇ ਤੁਹਾਡੇ ਦਾ? Merit list will be prepared on the basis of mark obtained consideration of grade point ਦਸਵੀਂ ਕਲਾਸ ਦੇ, ਠੀਕ ਹੈ ਜੀ। ਜਿੰਨਾ ਬੱਚਿਆਂ ਦੇ ਤਾਂ ਗ੍ਰੇਡਸ ਉਹਨੇ ਗ੍ਰੇਡਸ ਚੱਕੀ ਜਾਊ, ਜਿਹਨੇ ਪੁਆਇੰਟ ਹੈਗੇ ਉਹਨਾਂ ਦੇ ਪੁਆਇੰਟ ਚੱਕੇ ਜਾਣਗੇ, ਠੀਕ ਹੈ ਜੀ। ਤਾਂ ਦਸਵੀਂ ਦੀ ਮੈਰਿਟ ਦੇ ਹਿਸਾਬ 'ਤੇ ਹੋਊਗੀ, ਇਹਦੇ 'ਚ ਤੁਹਾਡਾ ਕੋਈ ਵੀ ਲਿਖਤੀ ਪੇਪਰ ਨਹੀਂ ਹੋਊਗਾ ਰਾਜੇ, ਠੀਕ ਹੈ ਜੀ। ਕੋਈ ਵੀ ਤੁਹਾਡਾ ਲਿਖਤੀ ਪੇਪਰ ਨਹੀਂ ਹੋਊਗਾ ਇਹਦੇ ਵਿੱਚ, ਇਹ ਚੀਜ਼ ਨੋਟ ਕਰਿਓ। ਆਹ ਰਾਜੇ ਦੇ ਗ੍ਰੇਡ ਦੇ ਪੁਆਇੰਟ ਹੈਗੇ, ਠੀਕ ਹੈ ਜੀ। ਗ੍ਰੇਡ ਪੁਆਇੰਟ ਆ ਹੈਗਾ, ਦੇਖ ਲਓ ਤੁਸੀਂ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ, ਠੀਕ ਹੈ ਜੀ। ਮੇਨ ਮੇਨ ਚੀਜ਼ਾਂ ਇਹ ਹੈ। ਦੂਸਰਾ, ਤੁਸੀਂ ਰਾਜੇ ਜਿਹੜਾ ਪੰਜਾਬ ਵਾਲੇ ਬੱਚਿਆਂ ਨੇ ਅਪਲਾਈ ਕਰਨਾ ਗਾ, ਤੁਸੀਂ ਪੰਜਾਬ ਡਿਵੀਜ਼ਨ ਦੇ ਵਿੱਚ ਅਪਲਾਈ ਕਰਨਾ ਗਾ, ਠੀਕ ਹੈ ਜੀ। ਪੰਜਾਬ ਡਿਵੀਜ਼ਨ ਦੇ ਵਿੱਚ ਤੁਸੀਂ ਅਪਲਾਈ ਕਰਨਾ ਗਾ, ਬਾਕੀ ਤੁਹਾਡਾ ਉੱਥੇ ਆਪਣੇ ਆਪ ਹੀ ਅਪਲਾਈ ਹੋ ਜਾਊਗਾ। ਅਤੇ ਸੌ ਰੁਪਈਆ ਰਾਜੇ ਇਹਦੀ ਫੀਸ ਹੈਗੀ, ਠੀਕ ਹੈ ਜੀ। ਐਸ ਟੀ ਐਸ ਸੀ ਬੱਚਿਆਂ ਦੀ ਸ਼ਾਇਦ ਇਹ 'ਚ ਨਾ ਹੋਵੇ ਫੀਸ, ਪਰ ਜਨਰਲ ਵਾਲੇ ਬੱਚੇ ਦੀ ਸੌ ਕੁ ਰੁਪਏ ਫੀਸ ਹੋਊਗੀ। ਜਿਹੜੇ ਬੱਚਿਆਂ ਦੇ ਨੰਬਰ ਵਧੀਆ ਰਾਜੇ ਉਹ ਭਰ ਦਿਓ, ਕਿਉਂਕਿ ਮੈਰਿਟ ਦੇ ਆਧਾਰ 'ਤੇ ਇਹ ਜਿਹੜੀ ਇਹ ਭਰਤੀ ਕੀਤੀ ਜਾਣੀ ਹੈਗੀ। ਬਾਕੀ ਰਾਜੇ ਕਿਸੇ ਨੂੰ ਬੱਚੇ ਨੂੰ ਨੋਟੀਫਿਕੇਸ਼ਨ ਚਾਹੀਦਾ ਫੁੱਲ, ਇਹ ਤੁਹਾਨੂੰ ਆਪਣੇ ਟੈਲੀਗ੍ਰਾਮ ਗਰੁੱਪ ਆ ਜਿਹੜਾ ਰਾਜੇ ਆਪਣਾ ਬਣਿਆ ਹੋਇਆ, ਉਹਦਾ ਲਿੰਕ ਮੈਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਦੇ ਦਿੰਦਾ। ਉੱਥੋਂ ਜਾ ਕੇ ਤੁਸੀਂ ਇਹਦਾ ਜਿਹੜਾ ਪੂਰਾ ਪੀ ਡੀ ਐਫ ਹੈਗਾ ਇਹਦਾ ਨੋਟੀਫਿਕੇਸ਼ਨ ਦਾ, ਇਹ ਤੁਸੀਂ ਡਾਊਨਲੋਡ ਕਰਕੇ ਆਪਦਾ ਸਾਰਾ ਦੇਖ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਧਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਰਾਜੇ ਤੁਹਾਡੇ ਯਾਰਾਂ ਦੋਸਤਾਂ ਕੋਲੇ, ਭੈਣ ਭਰਾਵਾਂ ਕੋਲੇ। ਧੰਨਵਾਦ।